ਖੇਤੀਬਾੜੀ ਦੇ ਵਿਕਾਸ ਲਈ ਵਚਨਬੱਧ ਮੋਦੀ ਸਰਕਾਰ। ਕਿਸਾਨਾਂ ਦੇ ਹਿੱਤ ਲਈ ਮੋਦੀ ਸਰਕਾਰ ਦਾ ਵੱਡਾ ਫੈਸਲਾ। PM-AASHA ਯੋਜਨਾ ਦੇ ਲਈ 35,000 ਕਰੋੜ ਰੁਪਏ ਕੀਤੇ ਮਨਜ਼ੂਰ। ਕਿਸਾਨਾਂ ਨੂੰ ਮਿਲੇਗਾ ਫਸਲਾਂ ਦਾ ਉਚਿਤ ਮੁੱਲ। 2024-25 ਲਈ ਅਰਹਰ, ਉੜਦ ਤੇ ਮਸਰ ਦੀ 100% MSP ਤੇ ਹੋਵੇਗੀ ਖਰੀਦ। MSP ਤੇ ਹੋਰ ਦਾਲਾਂ, ਤੇਲ, ਬੀਜਾਂ ਅਤੇ ਨਾਰੀਅਲ ਦੀ ਸਰਕਾਰੀ ਖਰੀਦ ਦੀ ਗਰੰਟੀ ਨੂੰ 45,000 ਕਰੋੜ ਤੱਕ ਵਧਾਇਆ। ਕੀਮਤਾਂ ਨੂੰ ਸਥਿਰ ਰੱਖਣ ਲਈ ਫੰਡ 'ਚ ਕੀਤਾ ਗਿਆ ਹੈ ਵਾਧਾ। ਸਰਕਾਰ ਦੇ ਇਸ ਫੈਸਲੇ ਕਰਕੇ ਕਿਸਾਨਾਂ ਦੇ ਨਾਲ-ਨਾਲ ਉਪਭੋਗਤਾਵਾਂ ਨੂੰ ਵੀ ਹੋਵੇਗਾ ਵੱਡਾ ਫਾਇਦਾ। ਕਿਸਾਨਾਂ ਦੇ ਕਲਿਆਣ ਲਈ ਵੱਡੇ ਕਦਮ ਚੁੱਕ ਰਹੀ ਹੈ ਮੋਦੀ ਸਰਕਾਰ, ਕਿਉਂਕਿ ਮੋਦੀ ਸਰਕਾਰ ਦਾ ਹੈ ਸੰਕਲਪ, ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ।